ਸਾਰੇ ਦਰਸ਼ਕਾਂ ਦਾ ਮੈਂ ਮਾਨ ਸਵਾਗਤ ਕਰਦੀ ਹਾਂ। ਹਾਂਜੀ, ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਹਾਂ, ਉਹ ਵਿਸ਼ਾ ਇੱਥੇ ਹੈ ਕਿ ਚੰਦੂ ਮਾਜਰਾ ਨੇ ਛੱਡੀ ਸਿਆਸਤ। ਤਾਂ ਇੱਥੇ ਇੱਕ ਇੰਟਰਵਿਊ ਚੰਦੂ ਮਾਜਰਾ ਜੀ ਦਾ ਜਿਹੜਾ ਕਾਫੀ ਵਾਇਰਲ ਹੋ ਰਿਹਾ, ਜਿਸ ਦੇ ਵਿੱਚ ਪ੍ਰੇਮ ਸਿੰਘ ਚੰਦੂ ਮਾਜਰਾ, ਜੋ ਕਿ ਅਕਾਲੀ ਦਲ ਦਾ ਵੱਡਾ ਚਿਹਰਾ ਨੇ, ਵੱਡਾ ਨਾਂ ਹੈ, ਤੇ ਉਹ ਬੋਲਦੇ ਹੋਏ ਨਜ਼ਰ ਆ ਰਹੇ ਨੇ ਕਿ ਜੇਕਰ ਇੱਥੇ ਅਕਾਲੀ ਦਲ ਪਾਰਟੀ ਦੀ ਜਿਹੜੀ ਸਥਿਤੀ ਹੈ ਉਹ ਨਹੀਂ ਸੁਧਰੀ ਤਾਂ ਇੱਥੇ ਕਿਤੇ ਨਾ ਕਿਤੇ ਮੈਂ ਸਿਆਸਤ ਛੱਡ ਦਿਆਂਗਾ, ਸਿਆਸਤ ਛੱਡ ਦਿਆਂਗਾ ਤੇ 2025 ਦੀਆਂ ਜਿਹੜੀ ਚੋਣਾਂ ਨੇ ਉਹਨਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਮੈਂ ਹਿੱਸਾ ਨਹੀਂ ਲਿਆਂਗਾ, ਚੋਣਾਂ ਨਹੀਂ ਲੜਾਂਗਾ। ਪਰ ਸਵਾਲ ਇੱਥੇ ਇਹ ਹੈ ਕਿ ਸਿਆਸਤ ਇੱਥੇ ਛੱਡਣਗੇ ਜਾਂ ਪਾਰਟੀ ਛੱਡਣਗੇ? ਜੇਕਰ ਅਕਾਲੀ ਦਲ ਦੀ ਗੱਲ ਕੀਤੀ ਜਾਵੇ ਤਾਂ ਅਕਾਲੀ ਦਲ ਹੁਣ ਦੋ ਪਾੜ ਹੋ ਚੁੱਕੀ ਹੈ, ਦੋ ਹਿੱਸੇ ਜਿਹੜੇ ਨੇ ਅਕਾਲੀ ਦਲ ਦੇ ਵੰਡੇ ਗਏ ਨੇ। ਇੱਕ ਪਾਸੇ ਬਾਗੀ ਧੜਾ ਖੜਾ ਹੈ ਜੋ ਚਾਹੁੰਦਾ ਹੈ ਸੁਖਬੀਰ ਬਾਦਲ ਇੱਥੇ ਪ੍ਰਧਾਨਗੀ ਛੱਡਣ, ਤੇ ਦੂਜੇ ਪਾਸੇ ਉਹ ਧੜਾ ਹੈ ਜੋ ਚਾਹੁੰਦਾ ਹੈ ਸੁਖਬੀਰ ਬਾਦਲ ਦੀ ਪ੍ਰਧਾਨਗੀ ਜਿਹੜੀ ਹੈ ਉਹ ਬਰਕਰਾਰ ਰਹੇ। ਤਾਂ ਵੱਡਾ ਸਵਾਲ ਇੱਥੇ ਹੈ ਕਿ ਚੰਦੂ ਮਾਜਰਾ ਜਿਹੜੇ ਨੇ ਉਹ ਸਿਆਸਤ ਛੱਡਣਗੇ ਜਾਂ ਫਿਰ ਪਾਰਟੀ ਛੱਡਣਗੇ? ਕਿਉਂਕਿ ਕਿਆਸ ਇੱਥੇ ਵੀ ਲਗਾਏ ਜਾ ਰਹੇ ਨੇ, ਕਿਉਂਕਿ ਚੰਦੂ ਮਾਜਰਾ ਦੇ ਕਿਤੇ ਨਾ ਕਿਤੇ ਜਿਹੜੇ ਬੀਜੇਪੀ ਪਾਰਟੀ ਦੇ ਨਾਲ ਕਾਫੀ ਗੂੜੇ ਤੇ ਅੱਛੇ ਸਬੰਧ ਵੀ ਨੇ, ਤਾਂ ਇੱਥੇ ਲੋਕਾਂ ਦੇ ਵੱਲੋਂ ਇਹ ਲਗਾਤਾਰ ਕਿਆਸ ਵੀ ਲਗਾਏ ਜਾ ਰਹੇ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿ ਵਾਕਈ ਇੱਥੇ ਪਾਰਟੀ ਨੂੰ ਵੀ ਛੱਡ ਸਕਦੇ ਨੇ। ਤੇ ਜੇਕਰ ਗੱਲ ਆਉਂਦੀ ਹੈ ਸਿਆਸਤ ਦੀ, ਤਾਂ ਇੱਥੇ ਬਹੁਤ ਸਾਰੇ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਇਹ ਸਿਰਫ ਰਾਜਨੀਤਿਕ ਸਟੰਟ ਖੇਡਿਆ ਜਾਂਦਾ ਹੈ, ਇੱਥੇ ਸਿਆਸਤ ਹਾਲਾਂਕਿ ਕੋਈ ਵੀ ਲੀਡਰ ਛੱਡਣਾ ਨਹੀਂ ਚਾਹੁੰਦਾ। ਇੱਥੇ ਸਾਡੇ ਨਾਲ ਕਾਲਰ ਵੀ ਜੁੜ ਚੁੱਕੇ ਨੇ, ਆਪਾਂ ਉਹਨਾਂ ਦੇ ਨਾਲ ਵੀ ਇੱਥੇ ਗੱਲਬਾਤ ਹੈ ਉਹ ਕਰਦੇ ਹਾਂ। ਹੈਲੋ,
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਸੰਜੀਵ ਸ਼ਰਮਾ ਬੋਲ ਰਿਹਾ ਜੀ ਖਰੜ ਤੋਂ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ Aone Punjabi TV ਤੇ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਜੀ, ਕੀ ਕਹਿਣਾ ਚਾਹੋਗੇ ਸਰ, ਅੱਜ ਫਿਰ ਤੋਂ ਆਪਾਂ ਇੱਕ ਵਾਰ ਅਕਾਲੀ ਦਲ ਪਾਰਟੀ ਦੇ ਨਾਲ ਜੁੜਿਆ ਹੋਇਆ ਵੱਡਾ ਚਿਹਰਾ ਜੋ ਕਿ ਚੰਦੂ ਮਾਜਰਾ ਨੇ, ਉਹਨਾਂ ਦੀ ਕਿਤੇ ਨਾ ਕਿਤੇ ਆਪਾਂ ਵਿਸ਼ਾ ਵੀ ਲੈ ਕੇ ਆਏ ਹਾਂ ਕਿ ਇੱਥੇ ਚੰਦੂ ਮਾਜਰਾ ਆਉਣ ਵਾਲੇ ਸਮੇਂ 'ਚ ਸਿਆਸਤ ਛੱਡਦੇ ਨੇ ਜਾਂ ਪਾਰਟੀ ਛੱਡਦੇ ਨੇ, ਕੀ ਲੱਗਦਾ?
ਦੇਖੋ ਮੈਡਮ, ਜੇ ਆਪਾਂ ਗੱਲ ਇਹਨਾਂ ਸਿਆਸਤਦਾਨਾਂ ਦੀ ਕਰੀਏ, ਰਾਜਨੀਤਿਕ ਲੋਕਾਂ ਦੀ ਕਰੀਏ ਜੀ, ਤਾਂ ਇੱਕ ਜਿਹੜਾ ਜਿਹਨੂੰ ਆਪਾਂ ਠੇਠ ਸ਼ਬਦਾਂ 'ਚ ਕਹਿੰਦੇ ਨਾ, ਜਿੰਦ ਝੱਟ ਦਾ ਭਰੋਸਾ ਨਹੀਂ ਜੀ ਹੁੰਦਾ ਵੀ ਇਹ ਲੋਕ ਕਿਆ ਫੈਸਲਾ ਲੈਂਦੇ ਆ, ਸ਼ਾਮ ਨੂੰ ਕੀ ਫੈਸਲਾ, ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਇਹਨਾਂ ਦਾ ਕੀ ਬਿਆਨ ਆ ਜਾਂਦਾ ਜੀ।
ਜੀ, ਜੀ।
ਦੇਖੋ, ਪ੍ਰੇਮ ਸਿੰਘ ਚੰਦੂ ਮਾਜਰਾ ਦਾ ਜਿਹੜਾ ਅਕਾਲੀ ਦਲ ਦੇ ਵਿੱਚ ਉਹਨਾਂ ਦਾ ਯੋਗਦਾਨ ਹੈ ਜਾਂ ਯੋਗਦਾਨ ਉਹਨਾਂ ਦਾ ਰਿਹਾ ਹੈ, ਜਾਂ ਜਿੰਨਾ ਵੀ ਨਾਮ ਰਿਹਾ, ਅਗਰ ਇੰਨਾ ਕੁਝ ਹੋਣ ਤੋਂ ਬਾਵਜੂਦ ਵੀ ਉਹ ਕਹਿਣ ਮੈਂ ਸਿਆਸਤ ਛੱਡ ਦਾਂਗਾ।
ਹਾਂਜੀ,
ਦੇਖੋ, ਪਾਰਟੀ ਨੀਚੇ ਵੀ ਜਾਂਦੀ ਹੈ, ਉੱਤੇ ਵੀ ਆਉਂਦੀ ਹੈ, ਅਪ ਵੀ ਜਾਂਦੀ ਹੈ, ਡਾਊਨ ਵੀ ਆਉਂਦੀ ਹੈ ਜੀ।
ਹਾਂਜੀ,
ਅਗਰ ਅਸੀਂ ਡਾਊਨ ਦੇ ਟਾਈਮ ਪਾਰਟੀ ਨੂੰ ਛੱਡਦੇ ਹਾਂ, ਜੋ ਲਾਈਨ ਤੋਂ ਬਾਹਰ ਹੁੰਨੇ ਆ, ਤਾਂ ਕਹਿੰਦੇ ਨੇ ਕਿਤੇ ਨਾ ਕਿਤੇ ਠੀਕ ਨਹੀਂ ਹੁੰਦਾ। ਹਿੰਮਤ ਨਹੀਂ ਹਾਰਨੀ ਚਾਹੀਦੀ। ਅਗਰ ਕੋਈ ਕਾਰਨ ਹੈ ਉਹਨੂੰ ਸਾਹਮਣੇ ਰੱਖਣਾ ਚਾਹੀਦਾ ਪਾਰਟੀ ਦੇ। ਅਗਰ ਕੋਈ ਸੁਧਾਰ ਦੀ ਜ਼ਰੂਰਤ ਹੈ ਜਾਂ ਕਿਸੇ ਚੀਜ਼ ਦੀ ਜ਼ਰੂਰਤ ਹੈ, ਉਹ ਮੇਨ ਪਾਰਟੀ ਦੇ ਨਾਲ ਗੱਲ ਕਰਕੇ ਆਪਣਾ ਮਸਲਾ ਹੱਲ ਕਰ ਸਕਦੇ ਆ ਜੀ।
ਜੀ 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 ਬਿਲਕੁਲ। ਹਾਲਾਂਕਿ ਮਸਲਿਆਂ ਦੀ ਜੇਕਰ ਗੱਲ ਕੀਤੀ ਜਾਵੇ, ਸ਼ਰਮਾ ਜੀ, ਕੀ ਕਹਿਣਾ ਚਾਹੋਗੇ ਕਿ ਦੇਖੋ ਅਕਾਲੀ ਦਲ ਦੇ ਵਿੱਚ ਕਿਤੇ ਨਾ ਕਿਤੇ ਦੋ ਪਾੜ ਜਿਹੜਾ ਇਹ ਪਿਆ ਹੈ, ਇਸ ਦਾ ਆਪਾਂ ਅਸਲ ਕਾਰਨ ਇੱਥੇ ਕੀ ਸਮਝ ਸਕਦੇ ਹਾਂ ਕਿ ਦੇਖੋ ਸਿਆਸੀ ਪਾਰਟੀ ਦੇ ਵਿੱਚ ਬਹੁਤ ਵੱਡੇ ਵੱਡੇ ਲੀਡਰ ਜਿਹੜੇ ਨੇ, ਚੰਦੂ ਮਾਜਰਾ ਹੋ ਗਏ, ਰਖੜਾ ਹੋ ਗਏ ਤੇ ਬੀਬੀ ਜਗੀਰ ਕੌਰ, ਤੇ ਇਹਨਾਂ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਚਿਹਰੇ ਨੇ ਜੋ ਵੱਡੇ ਚਿਹਰੇ ਨੇ, ਇਹਨਾਂ ਵੱਲੋਂ ਇੱਥੇ ਕਿਹਾ ਜਾ ਰਿਹਾ ਕਿ ਸੁਖਬੀਰ ਬਾਦਲ ਨੂੰ ਆਪਣੀ ਪ੍ਰਧਾਨਗੀ ਛੱਡਣੀ ਚਾਹੀਦੀ ਹੈ, ਕਿਉਂਕਿ ਅਕਾਲੀ ਦਲ ਦੇ ਵਿੱਚ ਰਹਿ ਕੇ ਬਹੁਤ ਸਾਰੀਆਂ ਗਲਤੀਆਂ ਉਹਨਾਂ ਦੇ ਵੱਲੋਂ ਕੀਤੀਆਂ ਗਈਆਂ ਸੀ। ਹਾਲਾਂਕਿ ਉਹਨਾਂ ਨੇ ਆਪਣੀਆਂ ਗਲਤੀਆਂ ਵੀ ਗਿਣਾ ਕੇ ਜਿਹੜੀ ਮਾਫੀ ਮੰਗੀ ਹੈ।
ਦੇਖੋ ਮੈਡਮ, ਜਦੋਂ ਕਹਿ ਦਿੰਦੇ ਨੇ ਵੀ ਸੂਰਜ ਡੁੱਬਦਾ ਜੀ, ਤਾਂ ਫਿਰ ਬੜੇ ਬੜੇ ਵੀ ਸਾਥ ਆ ਜਿਹੜੇ ਉਹ ਛੱਡ ਦਿੰਦੇ ਜੀ, ਉਹ ਆਪਣੇ ਆਪਣੇ ਘਰੋਂ ਚਲੇ ਜਾਂਦੇ ਆ ਜੀ। ਦੇਖੋ, ਇਹਨਾਂ ਲੋਕਾਂ ਨੂੰ ਇਹ ਲੱਗ ਰਿਹਾ ਹੈ ਵੀ ਸ਼ਾਇਦ ਪਾਰਟੀ ਨਾ ਖੜੀ ਹੋ ਸਕੇ ਜੀ। ਲੇਕਿਨ ਅਗਰ ਪਾਰਟੀ ਨੂੰ ਖੜਾ ਕਰਨਾ ਚਾਹੁੰਦੇ ਆ ਜੀ, ਫਿਰ ਜਿੱਥੇ ਜਿੱਥੇ ਗਲਤੀਆਂ, ਜਿੱਥੇ ਜਿੱਥੇ ਸੁਧਾਰ ਦੀ ਜ਼ਰੂਰਤ ਹੈ, ਉਹ ਪਾਰਟੀ ਨੂੰ ਖੜਾ ਕਰਨ ਦੀ ਕੋਸ਼ਿਸ਼ ਕਰਨ, ਕਿਉਂਕਿ ਅਗਰ ਅਸੀਂ ਕਿਸੇ ਤਰ੍ਹਾਂ ਮਹੀਨਾ ਜਾਂ 2 ਮਹੀਨੇ ਵੀ ਲਾ ਦਿੰਦੇ ਆ, ਵੀ ਮੋਹ ਪਿਆਰ ਵੱਧ ਜਾਂ ਪਿਆਰ ਰਹਿੰਦਾ ਕਿਤੇ ਨਾ ਕਿਤੇ ਸਾਡਾ ਰਹਿੰਦਾ ਹਮੇਸ਼ਾ ਹੀ, ਲੇਕਿਨ ਸਾਰੀ ਸਾਰੀ ਜ਼ਿੰਦਗੀ ਕੱਟ ਕੇ ਜਾਂ ਉਮਰ ਦਾ ਜ਼ਿਆਦਾ ਟਾਈਮ ਆਪਣੀ ਜ਼ਿੰਦਗੀ ਦਾ ਪਾਰਟੀਆਂ ਦੇ ਨਾਲ ਕੱਟ ਕੇ ਬਾਅਦ ਦੇ ਵਿੱਚ ਅਸੀਂ ਸਾਈਡ ਪਰ ਹੋ ਜਾਈਏ, ਤਾਂ ਉਹ ਮੈਂ ਫਿਰ ਦੁਬਾਰੇ ਕਹੂੰਗਾ ਕਿਤੇ ਨਾ ਕਿਤੇ ਸਹੀ ਨਹੀਂ ਹੁੰਦਾ। ਅਗਰ ਪਾਰਟੀ ਡਗਮਗਾਉਂਦੀ ਹੈ, ਲੱਗਦਾ ਵੀ ਪਾਰਟੀ ਨੀਚੇ ਜਾ, ਕੋਈ ਨਾ ਕੋਈ ਸੋਲੂਸ਼ਨ ਕੱਢਣਾ ਚਾਹੀਦਾ ਜੀ।
ਬਿਲਕੁਲ ਜੀ ਬਿਲਕੁਲ, ਸੋਲਿਊਸ਼ਨ ਤਾਂ ਹਾਲਾਂਕਿ ਇਹਨਾਂ ਚੀਜ਼ਾਂ ਦਾ ਇੱਥੇ ਕੱਢਣਾ ਹੀ ਚਾਹੀਦਾ ਹੈ, ਪਰ ਜੇਕਰ ਆਪਾਂ ਪਾਰਟੀ ਦੀ ਰਾਜਨੀਤਿਕ ਸਥਿਤੀ ਦੀ ਗੱਲ ਕਰਦੇ ਹਾਂ, ਜਿੱਦਾਂ ਕਿ ਹੁਣ ਚੰਦੂ ਮਾਜਰਾ ਦੇ ਵੱਲੋਂ ਇੱਥੇ ਇਹ ਬਿਆਨ ਜਿਹੜਾ ਹੈ ਲਗਾਤਾਰ ਨਿਕਲ ਕੇ ਸਾਹਮਣੇ ਆ ਰਹੇ ਨੇ, ਲਗਾਤਾਰ ਉਹ ਆਪਣੀ ਇੰਟਰਵਿਊਜ਼ ਦਿੰਦੇ ਹੋਏ ਵੀ ਨਜ਼ਰ ਆ ਰਹੇ ਨੇ ਕਿ ਉਹ ਸਿਆਸਤ ਛੱਡ ਦੇਣਗੇ। ਕੀ ਲੱਗਦਾ ਹੈ ਕਿ ਇੱਥੇ ਵਾਕਈ ਇੱਕ ਲੀਡਰ ਇੱਕ ਪਾਰਟੀ ਤੋਂ ਇੰਨਾ ਅੱਕ ਚੁੱਕਿਆ ਕਿ ਉਹ ਸਿਆਸਤ ਛੱਡ ਸਕਦਾ ਹੈ?
ਦੇਖੋ ਮੈਡਮ, ਪਾਰਟੀ ਛੱਡਣਗੇ ਜਾਂ ਸਿਆਸਤ ਛੱਡਣਗੇ, ਘਰ ਬੈਠਣਗੇ ਜਾਂ ਦੂਜੀ ਪਾਰਟੀ ਜਾਣਗੇ, ਦੇਖੋ ਉਹਨਾਂ ਦਾ ਉਹ ਖੁਦ ਦਾ ਫੈਸਲਾ ਹੈ ਜੀ।
ਜੀ ਬਿਲਕੁਲ।
ਸਾਡਾ ਕਹਿਣ ਦਾ ਮਤਲਬ ਇਹ ਹੈ ਵੀ ਅਗਰ ਪਾਰਟੀ ਦੇ ਨਾਲ ਤੁਸੀਂ ਇੰਨੇ ਲੰਬੇ ਸਮੇਂ ਤੋਂ ਜੁੜੇ ਹੋ, ਤਾਂ ਪਾਰਟੀ ਨੂੰ ਕੋਈ ਮੇਨ ਕਾਰਨ ਦੱਸੋ ਜਾਂ ਪਾਰਟੀ ਦੇ ਵਿੱਚ ਬੈਠ ਕੇ ਗੱਲਬਾਤ ਕਰੋ। ਦੇਖੋ, ਇਹਨਾਂ ਨੂੰ ਇਹ ਲੱਗ ਰਿਹਾ ਵੀ ਇਕੱਲੇ ਸੁਖਬੀਰ ਬਾਦਲ ਕਰਕੇ ਪਾਰਟੀ ਦਾ ਗ੍ਰਾਫ ਹੈ ਜਿਹੜਾ ਉਹ ਨੀਚੇ ਆਇਆ। ਦੇਖੋ, ਮੈਂ ਕੱਲ ਵੀ ਗੱਲ ਕੀਤੀ ਸੀ ਮੈਡਮ, ਇੱਕ ਬੰਦਾ ਉਸਦਾ ਜ਼ਿੰਮੇਦਾਰ ਨਹੀਂ ਹੁੰਦਾ, ਇੱਕ ਬੰਦੇ ਦੇ ਨਾਲ ਇੰਨਾ ਫਰਕ ਨਹੀਂ ਜੀ ਪੈਂਦਾ ਹੁੰਦਾ। ਜੇ ਅਸੀਂ ਖੁਦ ਗਲਤੀਆਂ ਕੀਤੀਆਂ ਰਹਿੰਦੀ ਸਰਕਾਰ ਦੇ ਵਿੱਚ, ਜਦੋਂ ਸਾਡੇ ਕੋਲ ਸੱਤਾ ਸੀ, ਅਸੀਂ ਸੱਤਾ ਦੇ ਨਸ਼ੇ ਦੇ ਵਿੱਚ ਲੋਕਾਂ ਦਾ ਬੁਰਾ ਜਾਂ ਭਲਾ ਨਹੀਂ ਸੋਚਿਆ, ਹਮੇਸ਼ਾ ਹੀ ਬੁਰਾ ਹੀ ਸੋਚਿਆ, ਭਲਾ ਨਹੀਂ ਸੋਚਿਆ। ਉਸ ਟਾਈਮ ਲੱਗਦਾ ਸੀ ਵੀ ਗਲਤੀ ਇਕੱਲੇ ਸੁਖਬੀਰ ਬਾਦਲ ਦੀ ਹੈ। ਅਸੀਂ ਕਹੂੰਗੇ ਵੀ ਜਿਹੜੇ ਜਿਹੜੇ ਨੇ ਗਲਤੀ ਕੀਤੀ ਹੈ, ਜਿਹੜੇ ਜਿਹੜੇ ਨੇ ਵੀ ਪਾਰਟੀ ਦਾ ਨੁਕਸਾਨ ਕੀਤਾ, ਉਹ ਮਾਫੀ ਮੰਗ ਕੇ ਪਾਰਟੀ ਨੂੰ ਦੁਬਾਰੇ ਪੈਰਾਂ ਤੇ ਖੜੀ ਕਰ ਸਕਦੇ ਆ।
ਬਿਲਕੁਲ। ਦੇਖੋ, ਜੇਕਰ ਮਾਫੀ ਦੀ ਹੀ ਗੱਲ ਆਉਂਦੀ ਹੈ ਇੱਥੇ, ਸੰਜੀਵ ਜੀ ਕੀ ਕਹਿਣਾ ਚਾਹੋਗੇ? ਇੱਕ ਪਾਸੇ ਉਹ ਬਾਗੀ ਧੜਾ ਜੋ ਆਪਣੀ ਗਲਤੀਆਂ ਦੀ ਮਾਫੀ ਮੰਗ ਰਿਹਾ, ਉਹਨਾਂ ਦੇ ਵੱਲੋਂ ਇੱਥੇ ਕਿਹਾ ਜਾ ਰਿਹਾ ਕਿ ਜੇਕਰ ਅਸੀਂ ਮਾਫੀ ਮੰਗ ਰਹੇ ਹਾਂ ਤਾਂ ਸੁਖਬੀਰ ਬਾਦਲ ਵੀ ਤਾਂ ਇੱਥੇ ਮਾਫੀ ਮੰਗ ਸਕਦੇ ਨੇ। ਪਰ ਕੀ ਲੱਗਦਾ ਕਿ ਇੱਥੇ ਸੁਖਬੀਰ ਬਾਦਲ ਦਾ ਅਜੇ ਤੱਕ ਇੱਥੇ ਕੋਈ ਵੀ ਜਿਹੜਾ ਬਿਆਨ ਹੈ ਉਹ ਨਿਕਲ ਕੇ ਸਾਹਮਣੇ ਨਹੀਂ ਆਇਆ ਇਸ ਵਿਸ਼ੇ ਤੇ?
ਦੇਖੋ ਮੈਡਮ, ਸੌਰੀ ਕਹਿ ਦੇਣਾ ਜਾਂ ਮੈਨੂੰ ਮਾਫ ਕਰ ਦਿਓ ਜੀ, ਇਹ ਕਹਿ ਦੇਣਾ ਬੜਾ ਆਸਾਨ ਹੁੰਦਾ ਹੈ ਜੀ, ਲੇਕਿਨ ਉਹਦਾ ਜਿਹੜਾ ਮੀਨਿੰਗ ਹੈ, ਉਹਦਾ ਮਤਲਬ ਹੈ, ਉਸ ਤੇ ਅਸੀਂ ਕਿੰਨਾ ਕੁ ਅਮਲ ਕਰਦੇ ਹਾਂ ਜੀ।
ਜੀ,
ਅਮਲ ਦੀ ਜ਼ਰੂਰਤ ਹੁੰਦੀ ਹੈ। ਤੁਸੀਂ ਅਮਲ ਕਰੋਗੇ, ਉਹਨਾਂ ਗਲਤੀਆਂ ਨੂੰ ਸੁਧਾਰਨ ਦੀ ਕੋਸ਼ਿਸ਼ ਕਰੋਗੇ, ਹੋ ਸਕਦਾ ਉਹ ਗਲਤੀਆਂ ਲੋਕ ਕਹਿੰਦੇ ਨਾ ਮਾਫੀ ਮੰਗੋ ਜੀ, ਮਾਫੀ ਮੰਗਣ ਦਾ ਮੌਕਾ ਹੀ ਨਾ ਮਿਲੇ ਜੀ।
ਜੀ, ਹੂੰ
ਲੇਕਿਨ ਅਸੀਂ ਗਲਤੀਆਂ ਪਰ ਗਲਤੀਆਂ ਕਰਦੇ ਜਾ ਰਹੇ ਹਾਂ ਜੀ, ਫਿਰ ਅਸੀਂ ਕਹਿੰਦੇ ਉਹ ਮਾਫੀ ਮੰਗੇ, ਉਹ ਮਾਫੀ ਮੰਗੇ। ਦੇਖੋ, ਮੈਂ ਫਿਰ ਦੁਬਾਰੇ ਬੋਲੂੰਗਾ, ਜਿਹਨੇ ਗਲਤੀ ਕੀਤੀ ਹੈ ਉਹਨੂੰ ਆਪਣੀ ਮਾਫੀ ਮੰਗ ਕੇ, ਆਪਣੀ ਭੁੱਲ ਬਖਸ਼ਾ ਕੇ ਪਾਰਟੀ 'ਚ ਦੁਬਾਰੇ ਆ ਕੇ ਪਾਰਟੀ ਨੂੰ ਖੜਾ ਕਰਨ ਦੀ ਜ਼ਰੂਰਤ ਹੈ।
ਹੂੰ
ਅਕਾਲੀ ਦਲ ਪਾਰਟੀ ਇੱਕ ਵੱਡੀ ਪਾਰਟੀ ਹੈ, ਖੇਤਰੀ ਪਾਰਟੀ ਹੈ। ਕਿਤੇ ਨਾ ਕਿਤੇ ਕਿਸੇ ਪਾਰਟੀ ਦਾ ਗ੍ਰਾਫ ਡਾਊਨ ਹੁੰਦਾ ਜਾਂ ਪਾਰਟੀ ਗਿਰਦੀ ਹੈ ਤਾਂ ਸੂਬੇ ਦਾ ਨਾਮ ਆ ਜਿਹੜਾ ਕਿਤੇ ਨਾ ਕਿਤੇ ਉਹ ਖਰਾਬ ਹੀ ਹੋਊਗਾ, ਕਿਉਂਕਿ ਖਰਾਬ ਇਸ ਕਰਕੇ ਹੁੰਦਾ ਵੀ ਲੋਕ ਕਹਿੰਦੇ ਆ ਲੈ ਚਾਰ ਭਾਈ ਆ ਜਿਹੜੇ ਇਕੱਠੇ ਨਹੀਂ ਰਹਿ ਸਕਦੇ, ਇੱਕ ਪਾਰਟੀ ਦੇ ਵਿੱਚ ਇੰਨਾ ਵਖਰੇਵਾਂ ਹੁੰਦਾ, ਦੋ ਗੁੱਟਾਂ 'ਚ ਵੰਡੀ ਜਾਂਦੀ ਹੈ, ਏਦਾਂ ਦਾ ਮੈਸੇਜ ਆਉਂਦਾ ਜੀ ਫਿਰ।
ਹੂੰ ਜੀ, ਹੂੰ ਬਿਲਕੁਲ ਜੀ, ਬਿਲਕੁਲ। ਇੱਕ ਪਾਰਟੀ ਜੋ ਕਿ ਦੇਖੋ ਅੱਛੇ ਪਰਪਸ ਦੇ ਲਈ ਬਣਾਈ ਗਈ ਹੋਵੇ, ਬਹੁਤ ਵੱਡੇ ਚਿਹਰੇ ਜਿਹੜੇ ਨੇ ਇਸ ਪਾਰਟੀ ਦੇ ਵਿੱਚ ਸੰਬੰਧਿਤ ਹੋਣ, ਤੇ ਇੱਕ ਸਮਾਂ ਅਜਿਹਾ ਆਉਂਦਾ ਹੈ ਜਦੋਂ ਇਹ ਸਾਰੇ ਚਿਹਰੇ ਅਲੱਗ ਹੋ ਜਾਂਦੇ ਨੇ, ਵਖਰੇਵਾ ਹੋ ਜਾਂਦਾ ਹੈ, ਪਾਰਟੀ ਦੇ ਵਿੱਚ ਪਾੜ ਜਿਹੜਾ ਹੈ ਪੈ ਜਾਂਦਾ ਹੈ, ਤਾਂ ਇੱਥੋਂ ਫਿਰ ਲੋਕ ਵੀ ਕੀ ਸਿੱਖਣਗੇ? ਤੇ ਸਭ ਤੋਂ ਸਪੈਸ਼ਲੀ ਆਪਾਂ ਵੱਡੀ ਗੱਲ ਇਹ ਕਹਿ ਸਕਦੇ ਹਾਂ ਕਿ ਲੋਕਾਂ ਦੇ ਲਈ ਇੱਥੇ ਕੀ ਸੋਚਿਆ ਜਾ ਰਿਹਾ। ਜੇਕਰ ਲੋਕਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਪਾਰਟੀ ਦੇ ਵਿੱਚ ਕੁਝ ਚੇਂਜਸ ਕੀਤੇ ਜਾਣ ਤਾਂ ਮੈਨੂੰ ਲੱਗਦਾ ਹੈ ਕਿ ਇੱਥੇ ਲੋਕਾਂ ਦੇ ਵੀ ਭਲਾਈ ਦੇ ਕੰਮ ਹੋ ਸਕਣ ਤੇ ਪਾਰਟੀ ਦਾ ਵੀ ਸੁਧਾਰ ਹੋ ਸਕਦਾ ਹੈ।
ਮੈਡਮ, ਜੇ ਲੋਕਾਂ ਬਾਰੇ ਸੋਚਿਆ ਹੁੰਦਾ ਜਾਂ ਲੋਕਾਂ ਦੇ ਹਿੱਤਾਂ 'ਚ ਚੱਲੇ ਹੁੰਦੇ ਜੀ, ਫਿਰ ਪਾਰਟੀ ਦਾ ਗ੍ਰਾਫ ਡਾਊਨ ਨਾ ਜੀ ਆਉਂਦਾ।
ਹੂੰ ਜੀ, ਹੂੰ
ਪਾਰਟੀ ਕਦੋਂ ਨੀਚੇ ਆਉਂਦੀ ਹੈ? ਪਾਰਟੀ ਆਉਂਦੀ ਹੈ ਵਰਗ ਤੋਂ ਨੀਚੇ ਜੀ।
ਹਾਂਜੀ।
ਜਦੋਂ ਅਸੀਂ ਕੰਮ ਨਹੀਂ ਕਰਦੇ ਜੀ, ਲੋਕਾਂ ਦੀਆਂ ਜ਼ਰੂਰਤਾਂ ਪੂਰੀਆਂ ਨਹੀਂ ਕਰਦੇ, ਲੋਕਾਂ ਨੂੰ ਜੋ ਦੇਣਾ ਚਾਹੀਦਾ ਉਹ ਨਹੀਂ ਜੀ ਦਿੰਦੇ।
ਹੂੰ
ਦੇਖੋ, ਜਦੋਂ ਸਰਕਾਰਾਂ ਹੁੰਦੀਆਂ, ਆਪਸ ਵਿੱਚ ਸੱਤਾ ਹੁੰਦੀ ਹੈ, ਇੰਨਾ ਨਸ਼ਾ ਦਿਮਾਗ 'ਤੇ ਨਹੀਂ ਚੜਾਉਣਾ ਚਾਹੀਦਾ ਜੀ ਲੋਕਾਂ ਦਾ ਬੁਰਾ ਕੀ ਆ ਭਲਾ ਕੀ ਆ ਉਹ ਵੀ ਭੁੱਲ ਜਾਈਏ।
ਜੀ, ਹੂੰ ਬਿਲਕੁਲ
ਤੁਸੀਂ ਸਹੀ ਤਰੀਕੇ ਨਾਲ ਕੰਮ ਕਰੋਗੇ ਤਾਂ ਲੋਕ ਅਗਲੀ ਵਾਰ ਤੁਹਾਨੂੰ ਆਪ ਚੁਣਨਗੇ।
ਬਿਲਕੁਲ ਜੀ, ਬਿਲਕੁਲ। ਉਹੀ ਗੱਲ ਹੈ ਕਿ ਲੋਕਾਂ ਨੂੰ ਵੀ ਅੱਜ ਕੱਲ੍ਹ ਦੇਖੋ ਸਭ ਕੁਝ ਦਿਖਦਾ ਹੈ। ਜੇਕਰ ਆਪਾਂ ਰਾਜਨੀਤੀ ਦੀ ਗੱਲ ਕਰਦੇ ਹਾਂ, ਰਾਜਨੀਤੀ ਸਟੰਟਾਂ ਦੀ ਗੱਲ ਕਰਦੇ ਹਾਂ, ਪਬਲਿਕ ਸਟੰਟ ਦੀ ਗੱਲ ਕਰਦੇ ਹਾਂ, ਸਾਰੀਆਂ ਹੀ ਚੀਜ਼ਾਂ ਜਿਹੜੀਆਂ ਅੱਜ ਕੱਲ੍ਹ ਲੋਕਾਂ ਨੂੰ ਬਖੂਬੀ ਦਿਖਦੀਆਂ ਨੇ, ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ। ਹਰ ਕਿਸੇ ਦਾ ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ ਇੰਟਰਵਿਊ ਅੱਜ ਕੱਲ੍ਹ ਲੋਕ ਸੁਣਦੇ ਨੇ। ਤੇ ਇੱਥੇ ਕਿਤੇ ਨਾ ਕਿਤੇ ਹੁਣ ਅਕਾਲੀ ਦਲ ਪਾਰਟੀ ਨੂੰ ਸੁਧਾਰਨ ਦੀ ਜਿਹੜੀ ਗੱਲ ਇੱਥੇ ਚੰਦੂ ਮਾਜਰਾ ਵੱਲੋਂ ਕਹੀ ਗਈ ਹੈ, ਤਾਂ ਉਹਨਾਂ ਵੱਲੋਂ ਇੱਥੇ ਕਿਹਾ ਗਿਆ ਹੈ ਕਿ ਸਿਆਸਤ ਜਿਹੜੀ ਹੈ ਮੈਂ ਛੱਡ ਦਿਆਂਗਾ, ਮੈਂ ਚੋਣਾਂ ਹੀ ਨਹੀਂ ਲੜਾਂਗਾ। ਤਾਂ ਇੱਥੇ ਕੀ ਲੱਗਦਾ ਹੈ ਕਿ ਜੇਕਰ ਪਾਰਟੀ ਦੇ ਵਿੱਚ ਚਲੋ ਕੁਝ ਸੁਧਾਰ ਹੁੰਦੇ ਨੇ ਤਾਂ ਆਉਣ ਵਾਲੇ ਸਮੇਂ 'ਚ ਪਾਰਟੀ ਦੇ ਲਈ ਕਿੰਨੀਆਂ ਕੁ ਮੁਸੀਬਤਾਂ ਆ ਸਕਦੀਆਂ ਨੇ, ਜਾਂ ਫਿਰ ਚੰਦੂ ਮਾਜਰਾ ਇੱਥੇ ਪਾਰਟੀ ਬਦਲ ਸਕਦੇ ਨੇ ਜਾਂ ਫਿਰ ਸਿਆਸਤ ਹੀ ਛੱਡ ਦੇਣਗੇ, ਕੀ ਲੱਗਦਾ ਹੈ?
ਦੇਖੋ ਮੈਡਮ, ਅਸੀਂ ਤਾਂ ਕਹਿੰਦੇ ਆ ਵੀ ਅਗਰ ਕਿਸੇ ਨੂੰ ਇਹ ਲੱਗਦਾ ਵੀ ਮੇਰੇ ਪਾਰਟੀ ਛੱਡਣ ਕਰਕੇ, ਮੇਰੀ ਸਿਆਸਤ ਛੱਡਣ ਕਰਕੇ ਇਹਨਾਂ ਦੀ ਪਾਰਟੀ ਅਪ ਹੋ ਜੂਗੀ, ਉੱਤੇ ਹੋ ਜੂਗੀ, ਮਨ ਦਾ ਵਹਿਮ ਹੁੰਦਾ ਹੈ ਜੀ।
ਜੀ।
ਦੇਖੋ, ਅਗਰ ਕਿਸੇ ਵੀ ਪਾਰਟੀ ਦੀ ਅਸੀਂ ਗੱਲ ਕਰੀਏ, ਚਾਹੇ ਆਮ ਆਦਮੀ ਪਾਰਟੀ ਹੈ, ਕਾਂਗਰਸ, ਚਾਹੇ ਅਕਾਲੀ ਦਲ ਪਾਰਟੀ ਹੈ ਅਗਰ ਤੁਹਾਨੂੰ ਪੁਰਾਣੇ ਚਿਹਰੇ ਲੱਗਦੇ ਆ ਵੀ ਪੁਰਾਣੇ ਚਿਹਰੇ ਪਾਰਟੀ ਨੂੰ ਖੜਾ ਕਰਨ ਦੇ ਵਿੱਚ ਸਾਥ ਨਹੀਂ ਦੇ ਰਹੇ, ਪਾਰਟੀ ਨੂੰ ਖੜਾ ਕਰਨ ਦੇ ਵਿੱਚ ਮਦਦ ਨਹੀਂ ਕਰ ਰਹੇ, ਤਾਂ ਸਾਨੂੰ ਚਿਹਰੇ ਬਦਲ ਦੇਣੇ ਚਾਹੀਦੇ ਆ।
ਜੀ,
ਉਹਨਾਂ ਚਿਹਰਿਆਂ ਨੂੰ ਅੱਗੇ ਲੈ ਕੇ ਆਓ ਜਿਹੜੇ ਤੁਹਾਡੇ ਨਾਲ ਪਤਾ ਨਹੀਂ ਕਿੰਨੇ ਕਿੰਨੇ ਸਾਲਾਂ ਤੋਂ ਜੁੜੇ ਹੋਏ ਆ, ਜਿਹਨਾਂ ਨੂੰ ਤੁਸੀਂ ਵਰਕਰੇ ਬਣਾ ਕੇ ਰੱਖਿਆ ਹੋਇਆ। ਏਦਾਂ ਦੇ ਚਿਹਰੇ ਅੱਗੇ ਲੈ ਕੇ ਆਓ। ਜਦੋਂ ਤੁਹਾਡੀ ਏਦਾਂ ਦੀ ਸੋਚ ਆਊਗੀ, ਤੁਹਾਡੀ ਪਾਰਟੀ ਫਿਰ ਇਹ ਮੈਟਰ ਨਹੀਂ ਕਰੂਗੀ ਚਿਹਰਾ ਨਵਾਂ ਜਾਂ ਪੁਰਾਣਾ, ਫਿਰ ਤੁਹਾਡੀ ਸੋਚ ਤੇ ਮੈਟਰ ਹੋਊਗਾ ਜੀ ਸਾਰਾ ਕੁਝ।
ਬਿਲਕੁਲ ਜੀ, ਬਿਲਕੁਲ। ਬਹੁਤ ਬਹੁਤ ਧੰਨਵਾਦ ਸੰਜੀਵ ਜੀ ਤੁਹਾਡਾ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਹਾਂਜੀ, ਤੇ ਕਿਤੇ ਨਾ ਕਿਤੇ ਅਕਾਲੀ ਦਲ ਪਾਰਟੀ ਦੇ ਵਿੱਚ ਜਿਹੜਾ ਦੋ ਪਾੜ ਹੋਇਆ, ਇਸ ਨੂੰ ਲੈ ਕੇ ਬਹੁਤ ਸਾਰੀਆਂ ਹੁਣ ਕਿਆਸ ਰਾਈਆਂ ਲਗਾਈਆਂ ਜਾ ਰਹੀਆਂ ਨੇ। ਕਿਆਸ ਵੀ ਇੱਥੇ ਦੇਖੋ ਕਿਸ ਤਰੀਕੇ ਦੇ ਨੇ। ਕਿਆਸ ਇੱਥੇ ਇਹੀ ਨੇ ਕਿ ਜਿਹੜੇ ਹੁਣ ਬਾਗੀ ਲੀਡਰ ਨੇ, ਉਹ ਇੱਥੇ ਕੀ ਲੱਗਦਾ ਹੈ ਕਿ ਪਾਰਟੀ ਜਿਹੜੀ ਹੈ ਚੇਂਜ ਕਰਦੇ ਨੇ ਜਾਂ ਫਿਰ ਅਕਾਲੀ ਦਲ ਨੂੰ ਸਟਰੋਂਗ ਬਣਾਉਣ ਦੇ ਲਈ, ਮਜ਼ਬੂਤ ਕਰਨ ਦੇ ਲਈ ਕੋਈ ਨਾ ਕੋਈ ਦਾਅ ਪੇਚ ਜਿਹੜਾ ਹੈ ਉਹ ਇੱਥੇ ਖੇਡਦੇ ਨੇ। ਤੇ ਜੇਕਰ ਆਪਾਂ ਇੱਥੇ ਗੱਲ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਦੀ, ਤਾਂ ਪੰਜਾਬ ਦੀ ਪੰਥਕ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਕਾਫੀ ਹੱਦ ਤੱਕ ਸਟਰੋਂਗ ਪਾਰਟੀ ਹੈ, ਪਰ ਪਿਛਲੇ 4 ਸਾਲਾਂ ਦੀ ਜੇਕਰ ਚੋਣਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਨਤੀਜਾ ਜਿਹੜਾ ਆਪਣੇ ਸਾਹਮਣੇ ਹੀ ਰਿਹਾ ਹੈ ਕਿ ਕਿੱਦਾਂ ਗ੍ਰਾਫ ਜਿਹੜਾ ਹੈ ਉਹ ਡਿੱਗਦਾ ਹੋਇਆ ਨਜ਼ਰ ਆਇਆ ਸੀ। ਇੱਥੇ ਆਪਣੇ ਨਾਲ ਇੱਕ ਹੋਰ ਕਾਲਰ ਜੁੜ ਚੁੱਕੇ ਨੇ, ਆਪਾਂ ਉਹਨਾਂ ਦੇ ਨਾਲ ਵੀ ਜਿਹੜੀ ਗੱਲਬਾਤ ਹੈ ਉਹ ਕੰਟੀਨਿਊ ਰੱਖਦੇ ਹਾਂ। ਹੈਲੋ।
ਹੈਲੋ, ਨਮਸਕਾਰ ਮੈਡਮ।
ਨਮਸਕਾਰ ਸਰ, ਕਿੱਥੋਂ ਬੋਲਦੇ ਹੋ?
ਮਾਨਸਾ ਤੋਂ ਬੋਲਦਾ ਜੀ, ਰਾਜਿੰਦਰ।
ਹਾਂਜੀ ਰਾਜਿੰਦਰ ਜੀ, ਬਹੁਤ ਬਹੁਤ ਪਹਿਲਾਂ ਸਵਾਗਤ ਹੈ ਤੁਹਾਡਾ। ਕੀ ਕਹਿਣਾ ਚਾਹੋਗੇ ਰਾਜਿੰਦਰ ਜੀ, ਅੱਜ ਚੰਦੂ ਮਾਜਰਾ ਜੋ ਕਿ ਸ਼੍ਰੋਮਣੀ ਅਕਾਲੀ ਦਲ ਦਾ ਵੱਡਾ ਚਿਹਰਾ, ਵੱਡਾ ਨਾਂ ਨੇ, ਉਹਨਾਂ ਦਾ ਇੱਕ ਇੰਟਰਵਿਊ ਨਿਕਲ ਕੇ ਸਾਹਮਣੇ ਆ ਰਿਹਾ ਜਿਸ 'ਚ ਉਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਜੇਕਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੋਈ ਸੁਧਾਰ ਹੁੰਦਾ ਹੈ ਤਾਂ ਫਿਰ ਦੇਖੋ ਪਾਰਟੀ ਦੇ ਵਿੱਚ ਕਿਤੇ ਨਾ ਕਿਤੇ ਉਹਨਾਂ ਦਾ ਬਣਨਾ ਬਰਕਰਾਰ ਹੈ, ਪਰ ਜੇਕਰ ਸੁਧਾਰ ਨਹੀਂ ਹੁੰਦਾ ਤਾਂ ਇੱਥੇ ਉਹਨਾਂ ਦੇ ਵੱਲੋਂ ਗੱਲਾਂ ਕਹੀਆਂ ਗਈਆਂ ਨੇ ਕਿ ਮੈਂ ਸਿਆਸਤ ਛੱਡ ਦਿਆਂਗਾ, ਮੈਂ ਆਉਣ ਵਾਲੀ 2025 ਦੀਆਂ ਚੋਣਾਂ ਵੀ ਨਹੀਂ ਲੜਾਂਗਾ। ਕੀ ਲੱਗਦਾ ਹੈ?
ਨਾ, ਚੋਣਾਂ ਕਿਉਂ ਨਹੀਂ ਲੜਨ, ਲੜੇ ਚੋਣ, ਹਜੇ ਰਿਜ਼ਲਟ ਮਿਲਿਆ ਨਹੀਂ ਇਹਨਾਂ ਨੂੰ ਹਜੇ ਤਾਈਂ ਮਤਲਬ ਇਹਨਾਂ ਨੂੰ ਪਤਾ ਨਹੀਂ ਲੱਗਿਆ ਵੀ ਅਸੀਂ ਪੰਥ ਅਕਾਲੀ ਦਲ ਅਸੀਂ ਆ ਕਿ ਅਕਾਲੀ ਦਲ ਲੋਕ ਨੇ।
ਜੀ।
ਮਤਲਬ ਹਜੇ ਹੋਰ ਕੀ ਚਾਹੁੰਦੇ ਨੇ ਇਹ ਵੀ ਹਲੇ ਮਤਲਬ ਲੋਕਾਂ ਤੋਂ ਹੋਰ ਕੀ ਉਮੀਦ ਰੱਖਦੇ ਨੇ ਇਹ ਵੀ ਸਾਨੂੰ ਲੋਕ ਸਬਕ ਸਿਖਾਉਣ?
ਜੀ।
ਇਹਨਾਂ ਦਾ ਆਪਦਾ ਹੀ ਫਰਜ਼ ਬਣਦਾ। ਫਰਜ਼ ਤਾਂ ਇਹਨਾਂ ਦਾ ਇਹ ਹੈ ਵੀ ਪੰਜਾਬ ਛੱਡ ਕੇ ਵਗ ਜਾਣ
ਜੀ,
ਕਿਸੇ ਇੱਧਰ ਮਹਾਰਾਸ਼ਟਰ ਜਾਂ ਅਸਾਮ ਦੇ ਜੰਗਲਾਂ 'ਚ ਵਗ ਜਾਣ। ਇਹ ਕੀ ਹੈ ਜੀ, ਇਹ 40-45 ਬੰਦੇ ਨੇ ਅਕਾਲੀ ਦਲ ਦੇ
ਜੀ,
40-45 ਬੰਦੇ ਨੇ ਕਾਂਗਰਸ ਦੇ, 4-5 ਬੰਦੇ ਨੇ ਬੀਜੇਪੀ ਦੇ 4-5 ਬੰਦੇ ਨੇਗੇ ਆਪ ਵਾਲਿਆਂ ਦੇ।
ਜੀ,
ਇਹਨਾਂ ਦੇ ਭਰ ਕੇ ਦੋ ਟਰੱਕ ਉੱਥੇ ਮੁਕਾਬਲਾ ਦਿਖਾ ਦੇਣ ਇਹਨਾਂ ਦਾ ਉਹ ਜੰਗਲਾਂ 'ਚ, ਜਿੱਥੇ ਪੰਜਾਬ ਦੇ, ਜਿੱਥੇ ਹਿੰਦੁਸਤਾਨ ਦੇ ਨੌਜਵਾਨ ਮੁੰਡਿਆਂ ਦਾ ਇਹ ਐਨਕਾਊਂਟਰ ਕਰਦੀਆਂ ਨੇ ਨਾ ਸੈਂਟਰ ਸਰਕਾਰਾਂ, ਉੱਥੇ ਲਿਜਾ ਕੇ ਇਹਨਾਂ ਦੇ ਐਨਕਾਊਂਟਰ ਕਰਨ ਵਾਲੇ ਨੇ, ਭਾਲਦੇ ਨੇ ਸਿਆਸਤ। ਹੁਣ ਇਹਨਾਂ ਨੂੰ ਮਾੜੀ ਮੋਟੀ ਤਾਂ ਕੋਈ ਚਾਹੀਦੀ ਹੈ ਜੀ ਸੰਗ ਸ਼ਰਮ।
ਜੀ।
ਮਤਲਬ ਇਹਨਾਂ ਨੇ ਤਾਂ ਬੇੜਾ ਤਾਂ ਬਹਾਤਾ, ਅਕਾਲੀ ਦਲ ਦਾ ਬਹਾਤਾ, ਪਬਲਿਕ ਦਾ ਬਹਾਤਾ, ਪੰਥ ਦਾ ਬਹਾਤਾ।
ਜੀ।
ਪੰਥ ਨੇ ਇਹ ਜਿਵੇਂ ਵਾਲ ਕੱਢ ਕੇ ਮਾਰਦੇ ਆ ਅਖੀਰ ਚੋਂ, ਐ ਕੱਢ ਕੇ ਮਾਰੇ। ਹਜੇ ਕਹੀ ਜਾਂਦੇ ਨੇ ਅਸੀਂ ਸਿਆਸਤ, ਅਸੀਂ ਅਕਾਲੀ ਦਲ। ਇਹ ਸਭ ਇਹਨਾਂ ਦੀਆਂ ਗਿੱਦੜ ਚਾਲਾਂ ਨੇ, ਇਹ ਦੋਨੇ ਗਰੁੱਪ ਇੱਕ ਨੇ।
ਚਾਲਾਂ। ਜੀ ਜੀ ਜੀ।
ਇਹ ਜਾਣ ਕੇ ਕਰਦੇ ਨੇ ਵੀ ਜੇ ਲੋਕ ਤੁਹਾਡੇ ਮਗਰ ਸਾਡੇ ਮਗਰ ਨਹੀਂ ਲੱਗਦੇ, ਤੁਹਾਡੇ ਮਗਰ ਲੱਗ ਜਾਣ, ਜੇ ਤੁਹਾਡੇ ਮਗਰ ਨਹੀਂ ਲੱਗਦੇ ਸਾਡੇ ਮਗਰ ਲੱਗ ਜਾਣ।
ਜੀ।
ਕੱਲ ਨੂੰ ਤੁਸੀਂ ਸਾਡੇ ਚ ਆ ਜਾਓ, ਅਸੀਂ ਤੁਹਾਡੇ ਚ ਆ ਜਾਂਗੇ। ਲੋਕ ਇਹਨਾਂ ਦੀਆਂ ਚਾਲਾਂ ਸਮਝੀ ਜਾਂਦੇ ਨੇ, ਲੋਕ ਇਹਨਾਂ ਨੂੰ ਮੂੰਹ ਨਹੀਂ ਲਾਉਣਗੇ। ਇਹਨਾਂ ਨੇ ਪੰਜਾਬ ਦਾ, ਪੰਜਾਬ ਦੀ ਨੌਜਵਾਨੀ ਦਾ, ਪੰਜਾਬੀਅਤ ਦਾ ਬਹੁਤ ਬੇੜਾ ਗਰਕ ਕਰਤਾ।
ਜੀ ਜੀ। ਰਾਜਿੰਦਰ ਜੀ, ਜੀ ਹਾਂਜੀ, ਰਾਜਿੰਦਰ ਜੀ, ਇੱਥੇ ਕੀ ਲੱਗਦਾ ਹੈ?
ਇਹਨਾਂ ਦੇ ਅਪਰਾਧ ਨੇ ਜਿਹੜੇ ਉਹ ਮਾਫੀ ਯੋਗ ਨਹੀਂ ਹਨ। ਉਹ ਇਹਨਾਂ ਨੂੰ ਟ੍ਰਾਇਲ ਭੁਗਤ ਕੇ ਸਜ਼ਾਵਾਂ ਦਿੱਤੀਆਂ ਜਾਣ, ਸਜ਼ਾਵਾਂ ਵੀ ਉਹ ਮਿਸਾਲੀ ਸਜ਼ਾਵਾਂ ਹੋਣ, ਜਿਹੜੀਆਂ ਇਹ 40-50 ਬੰਦੇ ਨੇ ਇਹਨਾਂ ਨੂੰ ਮਿਸਾਲੀ ਸਜ਼ਾਵਾਂ ਦਿੱਤੀਆਂ ਜਾਣ। ਉਹਦੇ ਕਹਿਣ ਵਾਂਗੂ ਜੰਡ 'ਚ ਖੜ ਕੇ ਗੋਲੀ ਮਾਰੀ ਜਾਵੇ ਜੰਡ ਤੇ ਟੰਗ ਕੇ ਇਹਨਾਂ ਦੇ। ਇਹਨਾਂ ਨੇ ਬੇੜਾ ਗਰਕ ਕਰਤਾ।
ਜੀ।
ਮੈਂ ਇਹ ਤੋਂ ਵੱਧ ਮੈਡਮ ਹੋਰ ਕੁਝ ਕਹਿ ਨਹੀਂ ਸਕਦੇ। ਵੀ ਗੱਲ ਇਹ ਹੈ, ਇਹ ਇਹਨਾਂ ਦੇ ਅਪਰਾਧ ਨੇ ਜਿਹੜੇ ਉਹ ਮਾਫੀ ਯੋਗ ਨਹੀਂ ਹਨ।
ਹਾਂਜੀ
ਮਾਫੀ ਸ਼ਬਦ ਹੀ ਨਹੀਂ ਹੋਣਾ ਚਾਹੀਦਾ ਇਹਨਾਂ ਵਾਸਤੇ ਤਾਂ, ਇਹਨਾਂ ਵਾਸਤੇ ਤਾਂ ਗੋਲੀ।
ਜੀ, ਬਿਲਕੁਲ। ਤੇ ਇੱਥੇ ਕੀ ਕਹਿਣਾ ਚਾਹੋਗੇ ਜਾਂਦੇ ਜਾਂਦੇ ਰਾਜਿੰਦਰ ਜੀ, ਕਿ ਇੱਥੇ ਆਉਣ ਵਾਲੇ ਸਮੇਂ ਦੇ ਵਿੱਚ ਚੰਦੂ ਮਾਜਰਾ ਜਿਹੜੇ ਨੇ ਉਹ ਪਾਰਟੀ ਵੀ ਕੀ ਛੱਡ ਸਕਦੇ ਨੇ, ਕਿਉਂਕਿ ਕਿਆਸ ਲਗਾਏ ਜਾ ਰਹੇ ਨੇ ਬੀਜੇਪੀ ਦੇ ਨਾਲ ਉਹਨਾਂ ਦੇ।
ਇਹ ਪੁੱਛਿਆ ਮੈਡਮ, ਆਪੇ ਤਾਂ ਆਪਾਂ ਇਹਨੂੰ ਤੁਰਕੀ ਤੇ ਜਾਂਦੇ, ਲੋਕਾਂ ਨੇ ਪਾਰਟੀ ਛਡਾ ਤਾਂ ਦਿੱਤੀ, ਜ਼ਮਾਨਤਾਂ ਜ਼ਬਤ ਕਰਾਤੀਆਂ।
ਜੀ।
ਅਕਾਲ ਤਖਤ ਮੂਹਰੇ ਇਹ ਆਪਦਾ ਪਰਿਵਾਰਕ ਜੋ ਕਮਾਈ ਆ ਉਹ ਛੱਡ ਕੇ ਉਸ ਤੋਂ ਬਾਅਦ ਇਹਨਾਂ ਨੂੰ ਇੱਕੋ ਹੀ ਹੈ, ਜਿੰਨੀ ਇਹਨਾਂ ਨੇ ਮਲਾਈ ਖਾਧੀ ਹੈ ਉਹਦਾ ਪੈਸਾ ਪੈਸਾ ਅਕਾਲ ਤਖਤ ਦੇ ਨਾਂ ਕਰਾ ਦੇਣਾ।
ਹਾਂਜੀ। ਬਿਲਕੁਲ।
ਉਸ ਤੋਂ ਬਾਅਦ ਲੋਕ ਸੋਚਣਗੇ ਫੇਰ ਵੀ ਇਹਨਾਂ ਨੂੰ ਕੀ ਸਜ਼ਾ ਦੇਣੀ ਹੈ ਜਾਂ ਮਾਫੀ ਦੇਣੀ ਹੈ। ਪਰ ਐਡੀ ਇਹਨਾਂ ਦੇ ਵਿੱਚ ਹਿੰਮਤ ਨਹੀਂ ਹੈਗੀ, ਇਹ ਤਾਂ ਰੋਮ ਰੋਮ ਕਹੀ ਜਾਂਦੇ ਨੇ, ਪੈਸਾ ਪੈਸਾ ਨਹੀਂ ਕਹਿੰਦੇ ਵੀ ਸਾਡਾ ਪੰਥ ਦਾ ਹੈ।
ਬਿਲਕੁਲ ਜੀ, ਬਿਲਕੁਲ। ਜੀ।
ਮੈਡਮ ਇਹਨਾਂ ਦੀਆਂ ਗੱਲਾਂ ਸੁਣੋ, ਵਿੱਚ ਬੜੀ ਸਿਆਸਤ ਬੋਲਦੀ ਹੈ। ਇਹ ਕਹਿਣਗੇ ਸਾਡਾ ਰੋਮ ਰੋਮ ਪੰਥ ਦਾ, ਰੋਮ ਰੋਮ ਕੀ ਕਾਹਦਾ ਪੰਥ ਦਾ, ਪੈਸਾ ਪੈਸਾ ਪੰਥ ਦਾ ਕਹਿਣਾ। ਅਸੀਂ ਸਾਰਾ ਪੈਸਾ ਜਿੰਨਾ ਨਜਾਇਜ਼ ਕਮਾਈ ਕੀਤੀ ਹੈ ਇਹਨਾਂ ਦੇ ਪਿਓ ਦਾਦਿਆਂ ਦੀਆਂ ਜਾਇਦਾਦਾਂ ਤੋਂ ਬਿਨਾਂ, ਇਹਨਾਂ ਦੀਆਂ ਜਾਇਦਾਦਾਂ ਇਹਨਾਂ ਨੇ ਬਣਾਈਆਂ ਨੇ, ਉਹ ਸਿੱਖ ਪੰਥ ਦੇ ਨਾਂ ਹੋਣ, ਉਹ ਸਿੱਖ ਬੱਚਿਆਂ ਦੀ ਭਲਾਈ ਦੇ ਲਈ ਹੋਵੇ, ਸਿੱਖ ਗਰੀਬ ਪਰਿਵਾਰਾਂ ਦੇ ਲਈ ਉਹ ਹੋਵੇ, ਸਰਾਵਾਂ ਦੇ ਵਿੱਚ ਥਾਵਾਂ ਮਿਲਣ ਲੋਕਾਂ ਨੂੰ, ਉਹ ਚੀਜ਼ ਸਹੂਲਤ।
ਜੀ।
ਉਹ ਤਾਂ ਇਹ ਕਹਿੰਦੇ ਨੇ ਰੋਮ ਰੋਮ ਇਹਨਾਂ ਦੇ ਤੋਂ, ਇਹਨਾਂ ਦੇ ਰੋਮ ਤੋਂ ਕਰਾਉਣਾ ਕੀ ਹੈ ਕਿਸੇ ਨੇ।
ਬਿਲਕੁਲ ਜੀ, ਬਿਲਕੁਲ। ਬਹੁਤ ਬਹੁਤ ਧੰਨਵਾਦ ਸਰ ਤੁਹਾਡਾ, ਤੁਸੀਂ ਆਪਣੇ ਜਿਹੜੇ ਵਿਚਾਰ ਨੇ ਸਾਡੇ ਨਾਲ ਸਾਂਝੇ ਕੀਤੇ।
ਧੰਨਵਾਦ ਮੈਡਮ।
ਹਾਂਜੀ, ਤਾਂ ਦੇਖੋ ਲਗਾਤਾਰ ਜਿਹੜੇ ਆਪਣੇ ਨਾਲ ਕਾਲਰ ਜੁੜਦੇ ਨੇ ਉਹ ਆਪਣੀ ਰਾਏ ਵੀ ਸਾਂਝੀ ਕਰਦੇ ਨੇ ਕਿ ਕਿਸ ਤਰੀਕੇ ਦੇ ਨਾਲ ਉਹ ਪਾਰਟੀ ਦੀ ਜਿਹੜੀ ਸਥਿਤੀ ਹੈ ਇਸ ਨੂੰ ਲੈ ਕੇ ਚੱਲ ਰਹੇ ਨੇ। ਤਾਂ ਤੁਹਾਡੇ ਵੀ ਜੇਕਰ ਇਸ ਵਿਸ਼ੇ ਤੇ ਕੋਈ ਵਿਚਾਰ ਨੇ, ਤੁਸੀਂ ਸਾਡੇ ਨਾਲ ਸਾਂਝੇ ਕਰ ਸਕਦੇ ਹੋ, ਸਾਨੂੰ ਕਮੈਂਟ ਕਰ ਸਕਦੇ ਹੋ। ਤੇ ਦੂਜੇ ਪਾਸੇ ਜੇਕਰ ਅਕਾਲੀ ਦਲ ਦੀ ਹੁਣ ਸਥਿਤੀ ਦੀ ਗੱਲ ਕੀਤੀ ਜਾਵੇ, ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਦਲ ਤੇ ਕਿੱਦਾਂ ਦਾ ਅਸਰ ਪਏਗਾ, ਜਾਂ ਫਿਰ ਜਿਹੜੇ ਲੀਡਰ ਅੱਜ ਇੰਟਰਵਿਊਜ਼ ਦੇ ਵਿੱਚ ਤਾਂ ਬੋਲ ਹੀ ਰਹੇ ਨੇ ਕਿ ਸਿਆਸਤ ਛੱਡ ਦਿਆਂਗੇ। ਕਿ ਆਉਣ ਵਾਲੇ ਸਮੇਂ 'ਚ ਵਾਕਈ ਇੱਥੇ ਸਿਆਸਤ ਛੱਡਦੇ ਨੇ ਜਾਂ ਪਾਰਟੀ ਚੇਂਜ ਕਰਦੇ ਨੇ, ਇਹ ਵੀ ਫਿਲਹਾਲ ਸਮਾਂ ਹੀ ਤੈਅ ਕਰੇਗਾ। ਤੇ ਇਸੇ ਦੇ ਨਾਲ ਹੁਣ ਤੁਸੀਂ ਦੇਖਦੇ ਰਹੋ A1 Punjabi TV ਤੇ ਮੈਨੂੰ ਯਾਨੀ ਮਾਨਸੂ ਅਟਵਾਲ ਨੂੰ ਦਿਓ ਇਜਾਜ਼ਤ। ਧੰਨਵਾਦ।